ਅੱਜ ਦੇ ਪਾਵਨ ਪਵਿੱਤਰ ਮੁੱਖ ਵਾਕ ਦੇ ਵਿੱਚ ਪਾਤਸ਼ਾਹ ਰਹਿਮਤ ਕਰਦੇ ਨੇ। ਧਨਾਸਰੀ ਰਾਗ ਦੇ ਵਿੱਚ ਪੰਜਵੇਂ ਗੁਰਦੇਵ ਅਸਲੀ 'ਚ ਇਸ ਸੰਸਾਰ ਵਿੱਚ, ਦੁਨੀਆ ਵਿੱਚ ਉਹ ਯੋਧਾ, ਉਹ ਸੂਰਮਾ ਜਿਹਨੂੰ ਮਾਲਕ ਦੇ ਨਾਮ ਦਾ ਰੰਗ ਲੱਗ ਜਾਏ, ਜਿਹੜਾ ਪਰਮਾਤਮਾ ਦੇ ਨਾਮ ਨੂੰ ਜਪਣਾ ਕਰੇ, ਉਹ ਯੋਧਾ ਹੈ, ਉਹੀ ਸੂਰਮਾ ਹੈ। ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ। ਪੂਰੇ ਗੁਰੂ ਦੀ ਬਖਸ਼ਿਸ਼ ਰਹਿਮਤ ਹੋ ਜਾਏ, ਕਿਰਪਾ ਦੇ ਸਦਕਾ ਜਿਹਨ ਆਪਣੀ ਆਤਮਾ ਨੂੰ ਵਸ ਕਰ ਲਿਆ, ਮਨ ਵਸ ਕਰ ਲਿਆ, ਸਭ ਕੁਛ ਉਸ ਰੱਬ ਦੇ ਪਿਆਰੇ ਦੇ ਵਸ ਹੋ ਜਾਂਦਾ ਹੈ। ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ, ਸਭ ਕੋ ਤੇਰੇ ਵਸ ਅਗਮ ਅਗੋਚਰ, ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਜਿਹਨੇ ਆਪਣੀ ਆਤਮਾ ਨੂੰ ਵਸ ਕਰ ਲਿਆ, ਸਭ ਕੁਛ ਉਸ ਦੇ ਵਸ ਆ ਜਾਂਦਾ। ਤੋ ਮਹਾਰਾਜ ਆਖਦੇ ਹਨ, ਇਹ ਪੂਰੇ ਗੁਰੂ ਦੀ ਰਹਿਮਤ ਕਿਰਪਾ ਦੇ ਸਦਕੇ ਹੋਏਗਾ। ਸੋ ਅਸੀਂ ਵੱਡੇ ਭਾਗ ਨੇ ਕਿ ਅਸੀਂ ਅੱਜ ਘਰਾਂ ਦੇ ਵਿੱਚ ਸੁੱਖ ਸਹੂਲਤਾਂ ਮਾਣ ਰਹੇ ਹਾਂ। ਉਹਨਾਂ ਗੁਰੂ ਸਾਹਿਬਾਨ ਦੀ ਦੇਣ ਸਦਕਾ, ਜਿਨ੍ਹਾਂ ਨੇ ਨਾ ਰਾਤ ਨਾ ਦਿਨ ਦੇਖਿਆ, ਕੇਵਲ ਪ੍ਰਚਾਰ ਦੇ ਨਾਲ ਦੁਨੀਆ ਨੂੰ ਵਹਿਮਾਂ ਤੋਂ ਮਾਨਸਿਕ ਤੌਰ 'ਤੇ ਗੁਲਾਮ ਸਨ ਭਾਰਤ ਵਰਸ਼, ਤੇ ਸਰੀਰਕ ਤੌਰ 'ਤੇ ਵੀ ਗੁਲਾਮੀ ਚੱਲੀ, ਜਿਨ੍ਹਾਂ ਨੇ ਇਹ ਆਸ ਛੱਡ ਦਿੱਤੀ ਕਿ ਅਸੀਂ ਸ਼ਾਇਦ ਗੁਲਾਮ ਹੀ ਰਵਾਂਗੇ। ਮੁਗਲ ਹਕੂਮਤ ਬਹੁਤ ਵੱਡਾ ਨਾਮ ਜਿਨ੍ਹਾਂ ਦਾ, ਜਿਨ੍ਹਾਂ ਨੇ ਕਾਫੀ ਰਾਜ ਕੀਤਾ, ਉਹਨਾਂ ਦੇ ਨਾਲ ਲੜਨਾ ਕੋਈ ਸੌਖੀ ਗੱਲ ਨਹੀਂ। ਸਭ ਤੋਂ ਜ਼ਿਆਦਾ ਗਿਣਤੀ ਵੀ ਮੁਸਲਮਾਨਾਂ ਦੀ, ਮੁਗਲਾਂ ਦੀ, ਤਾਂ ਉਹਨਾਂ ਦੇ ਨਾਲ ਟਾਕਰ ਲੈਣ ਦਾ ਟਾਕਰਾ ਲੈਣ ਦਾ ਉਹਨਾਂ ਦੇ ਨਾਲ ਲੜਨ ਦੀ ਕੋਈ ਜ਼ਰੂਰਤ ਨਾ ਰੱਖਦਾ। ਪਤਾ ਹੈ ਕਿ ਮੌਤ ਦੀ ਸਜ਼ਾ ਹੈ, ਅੱਗੇ ਮੌਤ ਹੈ। ਉਹ ਗੁਰੂ ਪਾਤਸ਼ਾਹ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਇਸ ਸਰੀਰਕ ਗੁਲਾਮੀ ਜਿਹੜੇ ਸਹਿ ਰਹੇ ਸਨ, ਉਹਨਾਂ ਦੇ ਵਿੱਚ ਇੱਕ ਜੋਸ਼ ਭਰਿਆ। ਉਹਨਾਂ ਨੂੰ ਵੀ ਆਸ ਜਾਗੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਕਰ ਸਕਦੇ ਨੇ ਜੋ ਪਹਿਲੇ ਸਮੇਂ ਵਿੱਚ ਨਹੀਂ ਹੋਇਆ। ਤਾਂ ਹੋਇਆ ਵੀ ਫਿਰ ਇਸੇ ਤਰ੍ਹਾਂ। ਅੱਜ ਅਸੀਂ ਸੁੱਖ ਸਹੂਲਤਾਂ ਜਿਤਨੀਆਂ ਵੀ ਮਾਣ ਰਹੇ ਆ, ਉਹ ਗੁਰੂ ਸਾਹਿਬਾਨ ਦੀ ਦੇਣ ਦੇ ਸਦਕਾ ਹੈ। ਕਿਤੇ ਪਾਤਸ਼ਾਹ ਨੇ ਆਪਣਾ ਪਰਿਵਾਰ ਸ਼ਹੀਦ ਕਰਾ ਲਿਆ, ਅਨੰਦਪੁਰ ਸਾਹਿਬ ਛੱਡਣਾ ਪੈ ਗਿਆ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਪਿਤਾ ਮਾਂ ਗੁਜਰ ਕੌਰ, ਹੋਰ ਅਨੇਕਾਂ ਜਾਨ ਤੋਂ ਪਿਆਰੇ ਸਿੱਖ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦੇ ਨਾਲ ਰਹੇ, ਭੁੱਖਣ ਭਾਣੇ ਰਹਿ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਲੜੇ। ਬਹੁਤ ਔਖਾ ਹੈ ਜੀ ਘਰ ਤੋਂ ਬਾਹਰ ਰਹਿਣਾ ਛੇ ਛੇ ਸੱਤ ਸੱਤ ਮਹੀਨੇ, ਉਹ ਵੀ ਭੁੱਖਣ ਭਾਣੇ ਜੰਗ ਦੇ ਮੈਦਾਨ 'ਤੇ ਲੜਨਾ ਬੜਾ ਔਖਾ ਕਾਰਜ ਹੈ। ਗੁਰੂ ਦੇ ਨਾਲ ਜਿਨ੍ਹਾਂ ਨੇ ਬਚਨ ਨਿਭਾਏ ਤੇ ਜੰਗ ਦੇ ਮੈਦਾਨ ਵਿੱਚ ਜੂਝੇ, ਅੱਜ ਉਹਨਾਂ ਦੀ ਦੇਣ ਦੇ ਸਦਕਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਮਾਲ ਦਰਵੇਸ਼, ਉਹਨਾਂ ਦੀ ਰਹਿਮਤ ਦੇ ਸਦਕਾ ਸੁੱਖ ਸਹੂਲਤਾਂ ਮਾਣ ਰਹੇ ਹਾਂ। ਪੋਹ ਦਾ ਮਹੀਨਾ ਸ਼ਹੀਦੀਆਂ ਦਾ ਮਹੀਨਾ ਵੀ ਕਿਹਾ ਜਾਂਦਾ, ਜਿਹਦੀ ਆਰੰਭਤਾ ਹੋਈ ਹੈ ਕੁਝ ਦਿਨ ਪਹਿਲਾਂ। ਹੁਣ ਜਿਤਨੇ ਵੀ ਦੀਵਾਨ ਨੇ, ਅਸੀਂ ਕੋਸ਼ਿਸ਼ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਜੋ ਘਟਨਾ, ਜੋ ਸ਼ਹੀਦੀ ਸਮਾਗਮ ਨਾਲ ਸਮਰਪਿਤ ਹੋ ਕਰਕੇ ਅਨੇਕਾਂ ਸਿੱਖ ਮਨਾ ਰਹੇ ਨੇ, ਅਸੀਂ ਵੀ ਗੁਰੂ ਘਰ ਤੋਂ ਅੱਜ ਤੋਂ ਪ੍ਰਾਰੰਭਤਾ ਕਰੀਏ ਕਿਸ ਤਰ੍ਹਾਂ ਗੁਰੂ ਸਾਹਿਬਾਂ ਨੇ ਸਾਡੀ ਖਾਤਰ ਮੁਗਲ ਹਕੂਮਤ ਦੇ ਨਾਲ ਟੱਕਰ ਲਈ। ਜੇ ਕੋਈ ਹੋਰ ਵੀ ਹੁੰਦਾ, ਇੱਥੇ ਮੁਗਲਾਂ ਦਾ ਨਾਂ ਨਹੀਂ, ਜੇ ਕੋਈ ਹੋਰ ਵੀ ਹੁੰਦਾ ਜ਼ੁਲਮ ਕਰਦਾ ਤਾਂ ਪਾਤਸ਼ਾਹ ਨੇ ਉਹਦੇ ਨਾਲ ਜ਼ਰੂਰ ਟੱਕਰ ਲੈਣੀ। ਕਿਸੇ ਇੱਕ ਧਰਮ ਦੀ ਗੱਲ ਨਹੀਂ, ਇਹ ਨਹੀਂ ਹੈ ਕਿਤੇ ਮੁਸਲਮਾਨ ਸਨ ਜਾਂ ਇਹ ਨਹੀਂ ਹੈ ਕਿਤੇ ਹਿੰਦੂ ਸੀ। ਜਿਹੜਾ ਵੀ ਪਾਪ ਕਰਦਾ, ਮਹਾਰਾਜ ਦੀ ਤਲਵਾਰ ਪਾਪ ਦੇ ਕਾਰਨ, ਜ਼ੁਲਮ ਦੇ ਕਾਰਨ ਜਿਹੜੇ ਜ਼ੁਲਮ ਕਰ ਰਹੇ ਸਨ ਉਹਨਾਂ ਦੀ ਖਾਤਰ ਉਠਾਣੀ ਪਈ।
ਸੋ ਸਮਾਂ ਆਇਆ, ਅਨੰਦਪੁਰ ਸਾਹਿਬ ਹੱਸਦਾ ਖੇਲਦਾ, ਜਿੱਥੇ ਅਨੇਕਾਂ ਗੁਰਸਿੱਖ, ਅਨੇਕਾਂ ਲੋੜਵੰਦ ਆਉਂਦੇ ਨੇ ਗੁਰੂ ਪਾਤਸ਼ਾਹ ਦੇ ਦਰ ਤੇ। ਆਨੰਦਾਂ ਦੀ ਨਗਰੀ ਅਨੰਦਪੁਰ ਦੇ ਵਿੱਚ ਆ ਕਰਕੇ ਗੁਰੂ ਪਾਤਸ਼ਾਹ ਦੇ ਵਿਚਾਰ ਸਰਵਣ ਕਰਦੇ ਨੇ, ਕਥਾ, ਵਿਚਾਰਾ, ਕੀਰਤਨ, ਆਤਮਿਕ ਜੀਵਨ ਬਣਾਇਆ ਜਾਂਦਾ। ਆਤਮ ਜਿਣੈ ਸਗਲ ਵਸ ਤਾਕੇ, ਜਾ ਕਾ ਸਤਿਗੁਰ ਪੂਰਾ। ਆਤਮਿਕ ਜੀਵਨ ਬਣਾਇਆ ਜਾਂਦਾ ਜਿਨ੍ਹਾਂ ਦਾ, ਜਿਨ੍ਹਾਂ ਨੂੰ ਮਾਲਕ ਦੇ ਨਾਲ, ਰੱਬ ਦੇ ਨਾਲ ਜੋੜਿਆ ਜਾਂਦਾ। ਕਿਸੇ ਪ੍ਰਕਾਰ ਦਾ ਕੋਈ ਇਹ ਨਹੀਂ ਹੈ ਕਿ ਥਾਂ ਥਾਂ ਤੇ ਰੱਬ, ਇੱਕ ਰੱਬ ਦੀ ਪੂਜਾ, ਇੱਕ ਪਰਮੇਸ਼ਰ ਦਾ ਓਟ ਆਸਰਾ ਅਕਾਲ ਪੁਰਖ ਦਾ, ਤਾਂ ਇੱਕ ਪਰਮਾਤਮਾ ਦੇ ਨਾਲ ਜੋੜਿਆ ਜਾਣਾ। ਤਾਂ ਜਦੋਂ ਹਰੇਕ ਨੇ ਕੋਈ ਨੀਵੀਂ ਜਾਤ, ਕੋਈ ਉੱਚੀ ਜਾਤ, ਕਿਸੇ ਵੀ ਧਰਮ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦਾ, ਗੁਰੂ ਪਾਤਸ਼ਾਹ ਉਪਦੇਸ਼ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ। ਸਮਾਂ ਆਇਆ, ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹ ਸੁਨੇਹਾ ਘੱਲ ਦਿੱਤਾ ਕਿ ਅਨੰਦਪੁਰ ਸਾਹਿਬ ਛੱਡ ਦਿਓ। ਤਾਂ ਗੁਰੂ ਪਾਤਸ਼ਾਹ ਨੇ ਆਖਿਆ, ਇਹ ਜ਼ਮੀਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਡੇ ਪਿਤਾ ਸਾਹਿਬ ਹਨ, ਇਹਨਾਂ ਨੇ ਆਪ ਖਰੀਦੀ ਹੈ ਪੈਸੇ ਦੇ ਕਰਕੇ। ਜੇ ਤੁਸੀਂ ਧੱਕੇ ਨਾਲ ਕਹੋਗੇ ਕਿ ਜ਼ਮੀਨ ਛੱਡ ਕੇ ਚਲੇ ਜਾਓ ਅਨੰਦਪੁਰ ਦੀ ਧਰਤੀ ਤੇ, ਫਿਰ ਇੱਦਾਂ ਨਹੀਂ ਹੋਏਗਾ। ਉਹਨਾਂ ਨੇ ਆਖਿਆ ਕਿ ਜੇਕਰ ਇਹ ਅਨੰਦਪੁਰ ਸਾਹਿਬ ਵਾਲਾ ਗੁਰੂ ਇੱਥੇ ਰਹਿ ਗਿਆ, ਇਹਨੇ ਸਾਡਾ ਧਰਮ ਕੀ, ਹੋਰ ਧਰਮ ਕੀ, ਸਭ ਆਪਣੀ ਲਪੇਟ ਵਿੱਚ ਲੈ ਆਣੇ, ਭਾਵ ਕਿ ਹਰੇਕ ਨੂੰ ਸਿੱਖ ਬਣਾ ਦੇਗਾ। ਇਹਦੀ ਵਿਚਾਰ ਇੱਦਾਂ ਦੀ, ਕਿਉਂਕਿ ਕਾਰਜ ਉੱਥੋਂ ਪ੍ਰਾਰੰਭ ਹੋਇਆ ਜਦੋਂ ਪਹਾੜੀ ਰਾਜੇ, ਰਾਜਪੂਤ ਰਾਜੇ ਆਏ, ਪਾਤਸ਼ਾਹ ਅਸੀਂ ਅੰਮ੍ਰਿਤ ਛਕ ਲਾਂਗੇ ਪਰ ਸਾਡਾ ਬਾਟਾ ਵੱਖਰਾ ਤਿਆਰ ਕਰ ਦਿਓ, ਅਸੀਂ ਅੰਮ੍ਰਿਤ ਛਕਣ ਨੂੰ ਤਿਆਰ ਹਾਂ। ਤਾਂ ਗੁਰੂ ਪਾਤਸ਼ਾਹ ਨੇ ਨਾ ਕਰ ਦਿੱਤੀ। ਮਹਾਰਾਜ ਕਹਿੰਦੇ ਬਾਟਾ ਇੱਕੋ ਹੀ ਤਿਆਰ ਹੋਏਗਾ, ਉਹ ਤੋਂ ਹੀ ਅੰਮ੍ਰਿਤ ਦੀ ਦਾਤ ਦਿੱਤੀ ਜਾਏਗੀ। ਇਹ ਨਹੀਂ ਹੈ ਕਿ ਆਹ ਜਾਤ ਲਈ ਵੱਖਰਾ ਬਾਟਾ ਤਾਂ ਆਹ ਜਾਤ ਲਈ ਵੱਖਰਾ। ਉਹ ਸਾਧ ਸੰਗਤ ਜਿਸ ਵੇਲੇ ਗੁਰੂ ਪਾਤਸ਼ਾਹ ਨੇ ਇਸ ਤਰ੍ਹਾਂ ਆਖਿਆ, ਉਹ ਸਾਰੇ ਦੇ ਸਾਰੇ ਫਿਰ ਵਾਪਸ ਚਲੇ ਗਏ। ਕਿਉਂ? ਕਿਉਂਕਿ ਹੁਣ ਪਤਾ ਹੈ ਕਿ ਇੱਧਰ ਨੀਵੀਂ ਜਾਤ ਵਾਲਾ ਵੀ ਕੋਈ ਕਤਾਰ 'ਤੇ ਖਲੋਤਾ ਹੋਇਆ ਹੈ, ਉੱਚੀ ਜਾਤ ਵਾਲਾ ਵੀ। ਜਾਤ ਕਰਕੇ ਕਿਸੇ ਨੇ ਅੰਮ੍ਰਿਤ ਦੀ ਦਾਤ ਨਹੀਂ ਬਖਸ਼ਿਸ਼ ਕੀਤੀ ਗੁਰੂ ਪਾਤਸ਼ਾਹ ਨੇ ਕਿ ਭੁਲੇਖਾ ਪੈ ਜਾਏ ਕਿ ਭਾਈ ਕੋਈ ਜਾਤ ਵਾਲਾ ਕਿ ਉਹਨੂੰ ਦਿੱਤੀ ਜਾਏਗੀ, ਨਹੀਂ, ਕਿ ਆਹ ਨੀਵੀਂ ਜਾਤ ਦਾ ਉੱਚੀ ਜਾਤ ਦਾ, ਇਸ ਤਰ੍ਹਾਂ ਨਹੀਂ ਦੇਖਿਆ ਗਿਆ। ਇਸ ਤਰ੍ਹਾਂ ਦੇਖਿਆ ਹੁੰਦਾ ਤਾਂ ਪੰਜ ਪਿਆਰਿਆਂ ਦੀ ਚੋਣ ਹੋਈ ਤਾਂ ਉਸ ਵੇਲੇ ਕੋਈ ਕਿਸੇ ਜਾਤ ਦਾ ਹੈ, ਕੋਈ ਨਾਈ ਹੈ, ਕੋਈ ਛੀਂਬਾ ਹੈ।
ਵੱਖਰੀਆਂ ਵੱਖਰੀਆਂ ਜਾਤਾਂ ਦੇ ਸਨ, ਗੁਰੂ ਪਾਤਸ਼ਾਹ ਨੇ ਇਕੱਤਰ ਕਰ ਦਿੱਤੇ। ਹੁਣ ਜਦੋਂ ਪਹਾੜੀ ਰਾਜਿਆਂ ਨੂੰ, ਰਾਜਪੂਤ ਰਾਜਿਆਂ ਨੂੰ ਇਹ ਪਤਾ ਲੱਗਿਆ ਕਿ ਗੁਰੂ ਪਾਤਸ਼ਾਹ ਨੇ ਨਾਂਹ ਕਰ ਦਿੱਤੀ, ਆਖ ਦਿੱਤਾ ਕਿ ਬਾਟਾ ਨਹੀਂ ਤਿਆਰ ਹੋਏਗਾ, ਜੇ ਅੰਮ੍ਰਿਤ ਛਕਣਾ ਹੈ ਤਾਂ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਅਨੁਸਾਰ ਰਹਿਣਾ ਪਏਗਾ, ਜੇ ਸਿੱਖ ਬਣਨਾ ਹੈ, ਜਿਸ ਤਰ੍ਹਾਂ ਦਾ ਕਾਰਜ ਨਹੀਂ ਕਰਨਾ ਫਿਰ ਸਿੱਖੀ ਦੀ ਜਗ੍ਹਾ ਕੋਈ ਨਹੀਂ ਤੁਹਾਡੇ ਲਈ, ਕੋਈ ਜਗ੍ਹਾ ਨਹੀਂ ਤੁਹਾਡੇ ਲਈ। ਉਹਨਾਂ ਨੇ ਇਸ ਗੱਲ ਦਾ ਬੁਰਾ ਮਨਾਇਆ ਕਿ ਗੁਰੂ ਪਾਤਸ਼ਾਹ ਨੇ ਸਾਨੂੰ ਨਾਂਹ ਕਰ ਦਿੱਤੀ। ਮਹਾਰਾਜ ਨੇ ਆਖਿਆ, ਜੇਕਰ ਵਿਚਾਰ ਮੰਨੀ ਜਾਏਗੀ ਗੁਰੂ ਨਾਨਕ ਦੇ ਘਰ ਦੀ, ਆਪਣੀ ਜਾਤ ਦਾ ਹੰਕਾਰ ਛੱਡ ਕੇ, ਰਾਜ ਠਾਠ ਬਾਠ ਦਾ ਤਿਆਗ ਕਰਕੇ ਗੁਰੂ ਨਾਨਕ ਦੇ ਘਰ ਦੇ ਜੇ ਸਿੱਖੀ ਲੈਣੀ ਹੈ ਤਾਂ ਤੁਹਾਨੂੰ ਇਹ ਵਿਚਾਰਾਂ ਛੱਡਣੀਆਂ ਪੈਣਗੀਆਂ। ਉਹਨਾਂ ਨੂੰ ਉਹਨਾਂ ਨੇ ਦੇਖਿਆ ਕਿ ਇਹ ਤਾਂ ਵਾਕਈ ਸਭ ਨੂੰ ਪ੍ਰਸ਼ਾਦਾ ਛਕਾਈ ਜਾ ਰਹੇ ਨੇ, ਇੱਕੋ ਹੀ ਪੰਗਤ ਦੇ ਵਿੱਚ ਸਾਰਿਆਂ ਨੂੰ ਗੁਰਸਿੱਖੀ ਦੀ ਦਾਤ ਦਿੱਤੀ ਜਾ ਰਹੀ, ਅੰਮ੍ਰਿਤ ਦੀ ਦਾਤ, ਕੋਈ ਵਖਰੇਵਾਂ ਨਹੀਂ। ਇੱਦਾਂ ਤਾਂ ਪੂਰਾ ਭਾਰਤ ਵਰਸ਼ ਅਨੰਦਪੁਰ ਸਾਹਿਬ ਵਾਲੇ ਗੁਰੂ ਦਾ, ਉਹਨੂੰ ਗੁਰੂ ਧਾਰਨ ਕਰ ਲਏਗਾ, ਉਹਦੇ ਸਿੱਖ ਬਣ ਜਾਣਗੇ ਸਾਰੇ। ਇਸ ਨੂੰ ਕਿਸੇ ਵੀ ਤਰ੍ਹਾਂ ਰੋਕਿਆ ਜਾਵੇ। ਸਾਡੇ ਸ਼ਾਸਤਰ, ਸਾਡੇ ਵੇਦ ਜੋ ਉਹਨਾਂ ਵਿੱਚ ਲਿਖਿਆ ਹੈ, ਕਿਸੇ ਨੂੰ ਨਹੀਂ ਮੰਨਦੇ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨ ਮਾਨ। ਸਿਮਰਤ ਸ਼ਾਸਤਰ ਵੇਦ ਸਭੇ ਬਹੁ ਭੇਦ ਕਹੇ ਹਮ ਏਕ ਨ ਜਾਣੇ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਹੋ ਸਭ ਤੋਹਿ ਬਖਾਨੇ। ਉਹ ਗੁਰੂ ਪਾਤਸ਼ਾਹ ਦੇ ਵਿਚਾਰ, ਇਹਨਾਂ ਨੇ ਤਾਂ ਸਭ ਨੂੰ ਆਪਣੀ ਲਪੇਟ ਵਿੱਚ ਲੈ ਆਉਣਾ, ਆਪਣੇ ਨਾਲ ਜੋੜ ਲੈਣਾ। ਇਹ ਨਾ ਕਿਤੇ ਹੋ ਜਾਏ ਕਿ ਸਾਡੇ ਰਾਜ ਭਾਗ ਸਾਡੇ ਹੱਥੋਂ ਨਿਕਲ ਜਾਣ। ਉਹਨਾਂ ਨੇ ਫਿਰ ਜੰਗ ਦਾ ਐਲਾਨ ਕੀਤਾ। ਪਹਾੜੀ ਰਾਜਿਆਂ ਨੇ ਅਨੰਦਪੁਰ ਵਾਲੇ ਗੁਰੂ ਨਾਲ ਲੜਨ ਲਈ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਲੜਨ ਲਈ ਅਨੇਕਾਂ ਤਰੀਕੇ ਅਪਣਾਏ। ਕਦੇ ਪਾਤਸ਼ਾਹ ਜਿਸ ਵੇਲੇ ਸ਼ਿਕਾਰ 'ਤੇ ਜਾਂਦੇ ਸਨ, ਟਹਿਲਣ ਵਾਸਤੇ ਜਾਂਦੇ, ਘੁੰਮਣ ਵਾਸਤੇ ਜਾਂਦੇ, ਕੁਛ ਗਿਣਤੀ ਦੇ ਸਿੱਖ ਸਨ, ਜਾਂ ਪੰਜਾਹ ਜਾਂ ਸੌ, ਉਹਨਾਂ ਨੇ ਫਿਰ ਹੱਲਾ ਕਰ ਦਿੱਤਾ ਧੋਖੇ ਦੇ ਨਾਲ। ਪਰ ਗੁਰਸਿੱਖ ਗੁਰੂ ਪਾਤਸ਼ਾਹ ਦੇ ਨਾਲ, ਗੁਰੂ ਪਾਤਸ਼ਾਹ ਨਾਲ ਹਨ, ਡਰ ਕਾਹਦਾ? ਤਾਂ ਉਸੇ ਟਾਈਮ ਜਿਹੜਾ ਹੈ ਲੜਨਾ ਪੈ ਗਿਆ। ਇੱਧਰ ਤਨਖਾਹਾਂ 'ਤੇ ਰੱਖੇ ਹੋਏ ਜਿਹੜੇ ਲੜ ਰਹੇ ਹਨ, ਇੱਧਰ ਜਿਹੜੇ ਗੁਰੂ ਦੇ ਨਾਲ ਪਿਆਰ ਵਾਲੇ ਗੁਰਸਿੱਖ ਲੜ ਰਹੇ ਨੇ, ਉਹਨਾਂ ਦੇ ਵਿੱਚ ਜ਼ਿਆਦਾ ਜੋਸ਼ ਹੋਏਗਾ ਜਿਹੜੇ ਪਿਆਰ ਦੀ ਖਾਤਰ ਆਏ ਨੇ। ਉਹਨਾਂ ਨੂੰ ਹਰੇਕ ਵਾਰੀ ਪਹਾੜੀ ਰਾਜਿਆਂ ਨੂੰ ਹਾਰ ਦਾ ਹੀ ਮੂੰਹ ਦੇਖਣਾ ਪਿਆ। ਜਿਹੜਾ ਵੱਡਾ ਜੰਗ ਹੋਇਆ ਭੰਗਾਣੀ ਦਾ ਯੁੱਧ, ਉਹਦੇ ਵਿੱਚ ਵੀ ਹਾਰ ਦਾ ਹੀ ਮੂੰਹ ਦੇਖਣਾ ਪਿਆ ਉਹਨਾਂ ਨੂੰ। ਉਹਨਾਂ ਨੇ ਆਖਿਆ, ਜੇਕਰ ਅਸੀਂ ਇਕੱਠੇ ਹੋ ਕਰਕੇ ਅਨੰਦਪੁਰ ਤੇ ਗੁਰੂ ਤੇ ਹਮਲਾ ਕਰੀਏ ਤਾਂ ਇਹਨੂੰ ਅਸੀਂ ਫੜ ਸਕਦੇ ਹਾਂ। ਉਹਨਾਂ ਨੇ ਇਸੇ ਤਰ੍ਹਾਂ ਦੀ ਵਿਚਾਰ ਲਿਆਂਦੀ, ਕੀਤਾ ਗਿਆ, ਪਰ ਉਹ ਵੀ ਤਰੀਕਾ ਫੇਲ ਹੋ ਗਿਆ।
ਹੁਣ ਸਮਾਂ ਆਇਆ ਅਨੰਦਪੁਰ ਸਾਹਿਬ ਤੇ ਚਾਰ ਜੰਗਾਂ ਹੋਈਆਂ ਅਨੰਦਪੁਰ ਸਾਹਿਬ। ਤੀਸਰੀ ਜੰਗ ਦਾ ਘਟਨਾਕ੍ਰਮ ਹੈ। ਜਿਸ ਵੇਲੇ ਅਨੰਦਪੁਰ ਸਾਹਿਬ ਤੇ ਤੀਸਰੀ ਜੰਗ ਹੋਈ, ਉਸ ਵੇਲੇ ਪਹਾੜੀ ਰਾਜਿਆਂ ਨੂੰ ਪਹਿਲਾਂ ਹੀ ਹਾਰ ਦਾ ਮੂੰਹ ਦੇਖਣਾ ਪਿਆ। ਇਹਨਾਂ ਨੇ ਆਖਿਆ ਕਿ ਅਸੀਂ ਮੁਗਲਾਂ ਨੂੰ ਨਾਲ ਲੈ ਕਰਕੇ ਇਹਦੇ ਉੱਤੇ ਹਮਲਾ ਕਰਦੇ ਹਾਂ, ਇਹਨੂੰ ਪਕੜ ਲੈਂਦੇ ਹਾਂ, ਫੜ ਲਿਆ ਜਾਏਗਾ ਜਾਂ ਇਹਨੂੰ ਖਤਮ ਕਰ ਦਿੱਤਾ ਜਾਏ। ਤਾਂ ਉਹ ਵੀ ਆਸ ਇਹਨਾਂ ਦੀ ਪੂਰੀ ਨਾ ਹੋਈ। ਚਿੱਠੀ ਲਿਖਣੀ ਪਈ ਔਰੰਗਜ਼ੇਬ ਨੂੰ ਕਿ ਔਰੰਗਜ਼ੇਬ, ਇਸ ਤਰ੍ਹਾਂ ਕਰ ਕਿ ਜਿਹੜਾ ਅਨੰਦਪੁਰ ਵਾਲਾ ਗੁਰੂ ਹੈ ਤੇਰੇ ਖਿਲਾਫ ਵੀ ਹੈ, ਸਾਡੇ ਖਿਲਾਫ ਵੀ ਹੈ। ਇਹਨੇ ਸਿੱਖ ਰੱਖੇ ਹੋਏ ਨੇ, ਸੈਨਿਕ ਰੱਖੇ ਹੋਏ ਨੇ, ਧਾਰਮਿਕ ਗੁਰੂ ਨੂੰ ਕੀ ਲੋੜ ਹੈ ਬੰਦੂਕਾਂ ਰੱਖਣ ਦੀ, ਤਲਵਾਰ ਨੇਜੇਬਾਜ਼ੀ ਦੀ? ਇਹਨੂੰ ਕੀ ਲੋੜ ਹੈ ਕਿ ਸਿੱਖਾਂ ਨੂੰ ਗੱਤਕਾ ਸਿਖਾਉਣ ਦੀ? ਇਹਨੂੰ ਕੀ ਲੋੜ ਹੈ ਬੰਦੂਕ ਰੱਖਣ ਦੀ? ਇਹਨੂੰ ਕੀ ਲੋੜ ਹੈ ਸੈਨਾ ਰੱਖਣ ਦੀ? ਇਹ ਸਾਡੇ ਖਿਲਾਫ ਨਾ ਕੱਲ੍ਹ ਨੂੰ ਕਿਤੇ ਹੋ ਜਾਏ, ਇਸ ਕਰਕੇ ਇਹਨੂੰ ਜਿਹੜਾ ਹੈ ਪਹਿਲੋਂ ਹੀ ਨੱਥ ਪਾ ਲਈ ਜਾਏ ਤਾਂ ਚੰਗਾ ਹੈ। ਔਰੰਗਜ਼ੇਬ ਉਸ ਵੇਲੇ ਦੱਖਣ ਵੱਲ ਹੈ, ਇਹਨੇ ਹੁਕਮ ਭੇਜਿਆ ਸੈਦ ਖਾਂ ਨੂੰ, ਸੈਦ ਖਾਂ ਨੂੰ ਫੌਜ ਦਿੱਤੀ ਗਈ। ਦਸ ਹਜ਼ਾਰ ਦੇ ਕਰੀਬ ਫੌਜ ਲੈ ਕਰਕੇ ਇਹ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਦਿੱਲੀ ਤੋਂ ਤੁਰਿਆ ਹੈ। ਅਨੰਦਪੁਰ ਸਾਹਿਬ ਪਹੁੰਚਣ ਤੋਂ ਪਹਿਲਾਂ ਇੱਕ ਨਗਰ ਪਿੰਡ ਸਡੋਰਾ, ਉੱਥੇ ਇਹਦੀ ਭੈਣ ਵਿਆਹੀ ਹੋਈ ਹੈ ਨਸੀਰਾਂ, ਉਹਨੂੰ ਜਾ ਕਰਕੇ ਮਿਲਦਾ ਹੈ। ਭੈਣ ਤੇ ਭਣਵਈਏ ਨੇ ਪੁੱਛਿਆ ਹੈ ਕਿ ਵੀਰ ਕਿਸ ਤਰ੍ਹਾਂ ਆਣਾ ਹੋਇਆ? ਨਸੀਰਾਂ ਦੇ ਘਰ ਵਾਲੇ ਦਾ ਨਾਂ ਪੀਰ ਬੁੱਧੂ ਸ਼ਾਹ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਰੀਦ ਹੈ, ਸੇਵਕ ਹੈ, ਉਹਨਾਂ ਦੇ ਦਰ ਘਰ ਨਾਲ ਜੁੜਿਆ ਹੋਇਆ ਹੈ। ਤਾਂ ਦੋਵੇਂ ਜੀ ਅਨੰਦਪੁਰ ਵਾਲੇ ਗੁਰੂ ਨੂੰ ਇਸ਼ਟ ਮੰਨ ਕੇ, ਰੱਬ ਦਾ ਰੂਪ ਮੰਨ ਕੇ ਸੇਵਾ ਕਰਦੇ ਨੇ। ਤਾਂ ਜਿਸ ਵੇਲੇ ਸੈਦ ਖਾਨ ਨੂੰ ਪੁੱਛਣਾ ਕੀਤਾ ਕਿ ਭਾਈ ਕਿੱਧਰ ਚੜ੍ਹਾਈ ਕੀਤੀ, ਇਤਨਾ ਵੱਡਾ ਤੂੰ ਸਰਦਾਰ ਬਣ ਗਿਆ, ਇਤਨਾ ਵੱਡਾ ਜਰਨੈਲ ਬਣ ਗਿਆ, ਇਤਨੀ ਵੱਡੀ ਫੌਜ, ਫੌਜਦਾਰ ਬਣ ਗਿਆ ਮੇਰਾ ਵੀਰ। ਭੈਣ ਬੜੀ ਖੁਸ਼ ਹੋਈ, ਪਰ ਉਦੋਂ ਹੈਰਾਨ ਰਹਿ ਗਈ ਜਦੋਂ ਉਹਨੇ ਕਿਹਾ ਇੱਧਰ ਕੋਈ ਅਨੰਦਪੁਰ ਵਾਲਾ ਗੁਰੂ, ਗੁਰੂ ਗੋਬਿੰਦ ਸਿੰਘ ਜਿਹਨੂੰ ਕਹਿੰਦੇ ਨੇ, ਰਹਿੰਦਾ ਹੈ, ਉਹਨੂੰ ਪਕੜਨ ਵਾਸਤੇ ਜਿੰਦਾ ਜਾਂ ਮੁਰਦਾ ਔਰੰਗਜ਼ੇਬ ਦੇ ਪੈਰਾਂ 'ਤੇ ਰੱਖਣਾ ਹੈ, ਔਰੰਗਜ਼ੇਬ ਦੇ ਕੋਲ ਲਿਜਾਣਾ ਹੈ ਉਸ ਜਿੰਦਾ ਜਾਂ ਮੁਰਦਾ ਪਕੜ ਕਰਕੇ। ਭੈਣ ਜਿਸ ਤਰ੍ਹਾਂ ਪ੍ਰਸ਼ਾਦਾ ਬਣਾਉਂਦੀ ਇਸੇ ਤਰ੍ਹਾਂ ਹੀ ਰੁਕ ਗਈ। ਭਣਵਈਆ ਉਹ ਵੀ ਦੇਖ ਕਰਕੇ ਹੈਰਾਨ ਰਹਿ ਗਿਆ। ਪੀਰ ਬੁੱਧੂ ਸ਼ਾਹ ਆਖਿਆ ਹੈ ਕਿ ਭਲਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਜਾ ਰਿਹਾ, ਤੈਨੂੰ ਪਤਾ ਵੀ ਹੈ ਕੌਣ ਹੈ? ਦਰਵੇਸ਼ ਹੈ, ਉਹ ਅੱਲਾ ਦਾ ਹੀ ਨੂਰ ਹੈ। ਇਹ ਨਾਲੇ ਆਪਣੀ ਭੈਣ ਦੀਆਂ ਗੱਲਾਂ ਤੇ ਭਣਵਈਏ ਦੀਆਂ ਗੱਲਾਂ ਸੁਣਦਾ ਹੈ ਸੈਦ ਖਾਂ। ਪੀਰ ਬੁੱਧੂ ਸ਼ਾਹ ਨੇ ਆਖਿਆ ਕਿ ਅਸੀਂ ਉਸ ਦਰ ਘਰ ਦੇ ਮੁਰੀਦ ਹਾਂ, ਭਲਿਆ ਤੂੰ ਉੱਤੇ ਹਮਲਾ ਕਰਨ ਜਾ ਰਿਹਾ ਹੈ, ਸੌ ਵਾਰੀ ਸੋਚ ਕੇ ਜਾਈ। ਉਹਦਾ ਗੁਰੂ ਦਾ ਕਿਸੇ ਨਾਲ ਵੈਰ ਨਹੀਂ, ਉਹ ਕਿਸੇ ਇੱਕ ਧਰਮ ਦਾ ਨਹੀਂ। ਉਹਦੀ ਹਜ਼ੂਰੀ ਦੇ ਵਿੱਚ ਪਤਾ ਨਹੀਂ ਕਿਤਨੇ ਕੁ ਆਉਂਦੇ ਨੇ, ਕਿਤਨੇ ਕੁ ਮੁਸਲਮਾਨ ਆਉਂਦੇ ਨੇ, ਕਿਤਨੇ ਕੁ ਗੈਰ ਜਿਹੜੇ ਸਿੱਖ ਨੇ ਉਹ ਆਉਂਦੇ ਨੇ। ਸਾਰਿਆਂ ਨੂੰ ਆਪਣੀ ਸ਼ਰਨ ਵਿੱਚ ਲੈ ਲੈਂਦਾ, ਸਭ ਨੂੰ ਅੱਲਾ ਦੇ ਨਾਲ, ਰੱਬ ਦੇ ਨਾਲ, ਮਾਲਕ ਦੇ ਘਰ ਨਾਲ ਜੋੜਦਾ, ਉਹਦਾ ਕਿਸੇ ਨਾਲ ਵੈਰ ਨਹੀਂ। ਹੁਣ ਇਹ ਵੀ ਜਾਣਦਾ ਹੈ ਨਾ, ਸੈਦ ਖਾਨ ਨੂੰ ਜਦੋਂ ਦੱਸਿਆ ਉਹਦੀ ਭੈਣ ਨੇ ਕਿ ਪੀਰ ਬੁੱਧੂ ਸ਼ਾਹ ਇਹਨਾਂ ਨੇ ਭੰਗਾਣੀ ਦੇ ਯੁੱਧ ਦੇ ਵਿੱਚ ਆਪਣੇ ਦੋ ਪੁੱਤਰ ਸ਼ਹੀਦ ਕਰਾ ਲਏ ਸਨ। ਚਾਰ ਪੁੱਤਰਾਂ ਨੂੰ ਲੈ ਕੇ ਗਿਆ, ਨਾਲ ਪੰਜ ਸੌ ਮੁਰੀਦ ਭੰਗਾਣੀ ਦੇ ਯੁੱਧ ਦੇ ਵਿੱਚ ਆਪਣੇ ਦੋ ਪੁੱਤਰ ਸ਼ਹੀਦ ਕਰਾ ਲਏ ਸਨ ਪੀਰ ਬੁੱਧੂ ਸ਼ਾਹ ਨੇ। ਸਾਰੀ ਘਟਨਾ ਬਾਰੇ ਪਤਾ ਲੱਗਿਆ ਜੀ ਸੈਦ ਖਾਨ ਨੂੰ, ਭੈਣ ਨੇ ਦੱਸ ਦਿੱਤਾ। ਹੁਣ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਸੈਦ ਖਾਨ ਤੇ ਅਸਰ ਹੋਇਆ, ਪਰ ਇੱਕ ਆਪਣਾ ਹੰਕਾਰਿਆ ਹੋਇਆ ਫੌਜ ਦਾ ਹੰਕਾਰ, ਦਸ ਹਜ਼ਾਰ ਫੌਜ ਨਾਲ ਇੱਧਰੋਂ ਔਰੰਗਜ਼ੇਬ ਨੂੰ ਕਹਿ ਆਇਆ ਸਾਰਿਆਂ ਦੇ ਸਾਹਮਣੇ, ਕਹਿੰਦਾ ਮੈਂ ਬਚਨ ਕਰ ਆਇਆ, ਪਾਨ ਦਾ ਬੀੜਾ ਚੱਕ ਕੇ ਮੈਂ ਕਸਮ ਖਾਧੀ ਕਿ ਮੈਂ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਦਾ ਮੁਰਦਾ ਔਰੰਗਜ਼ੇਬ ਤੇਰੇ ਪੈਰਾਂ ਤੇ ਲਿਆ ਕਰਕੇ ਰੱਖਾਂਗਾ। ਭੈਣ ਨੇ ਬੜਾ ਸਮਝਾਇਆ ਪਰ ਗੱਲ ਨਾ ਬਣੀ, ਭਣਵਈਏ ਨੇ ਸਮਝਾਇਆ, ਗੱਲ ਨਾ ਬਣੀ। ਮਨ ਵਿੱਚ ਸੋਚਦਾ ਹੈ ਕਿ ਜੇ ਵਾਕਈ ਇਹ ਗੁਰੂ ਹੋਏਗਾ ਸੱਚਾ, ਜੇ ਵਾਕਈ ਇਹ ਰੱਬ ਦਾ ਨੂਰ ਹੈ, ਅੱਲਾ ਦਾ ਨੂਰ ਹੈ, ਤਾਂ ਜੰਗ ਦੇ ਮੈਦਾਨ ਵਿੱਚ ਮੇਰੇ ਸਾਹਮਣੇ ਆ ਜਾਏ। ਜੇ ਵਾਕਈ ਇਹ ਦਿਲਾਂ ਦੀਆਂ ਜਾਣਦਾ ਹੈ, ਜੇ ਪੀਰ ਬੁੱਧੂ ਸ਼ਾਹ ਜਾਂ ਮੇਰੀ ਭੈਣ ਇੰਨਾ ਕਹਿ ਰਹੀ ਹੈ। ਉਹ ਵੀ ਸਮਾਂ ਆਇਆ ਸਾਧ ਸੰਗਤ, ਜਿਸ ਵੇਲੇ ਜੰਗ ਦਾ ਮੈਦਾਨ ਅਨੰਦਪੁਰ ਦੀ ਧਰਤੀ ਬਣਿਆ, ਇਹਨੇ ਘੇਰਾ ਪਾ ਲਿਆ। ਜਦੋਂ ਪਤਾ ਲੱਗਿਆ, ਕਿਉਂਕਿ ਉਦੋਂ ਸਿੱਖ ਕੇਵਲ ਨਮਸਕਾਰ ਕਰਨ ਵਾਸਤੇ ਗੁਰੂ ਦੇ ਦਰ ਤੇ ਆਏ ਸਨ। ਕਿਤਨੇ ਕੁ ਸਿੱਖ ਸਨ? ਪੰਜ ਸੌ ਤੋਂ ਸੱਤ ਸੌ ਸਿੱਖ ਅਨੰਦਪੁਰ ਦੀ ਧਰਤੀ ਤੇ ਸਨ। ਤਾਂ ਇਹਨੇ ਆਖਿਆ ਕਿ ਇਹ ਪੰਜ ਸੱਤ ਸੌ ਸਿੱਖ ਦਸ ਹਜ਼ਾਰ ਫੌਜ ਨਾਲ ਕੀ ਲੜਨਗੇ? ਬੜਾ ਉੱਚੀ ਹੱਸਿਆ, ਬੜਾ ਖੜਖੜਾ ਕੇ ਹੱਸਿਆ।
ਪਰ ਉਦੋਂ ਹੈਰਾਨ ਰਹਿ ਗਿਆ ਜਦੋਂ ਜੰਗ ਦਾ ਮੈਦਾਨ ਅਨੰਦਪੁਰ ਦੀ ਧਰਤੀ ਬਣਿਆ ਤਾਂ ਇਹਦੇ ਦਸ ਹਜ਼ਾਰ ਦੇ ਦਸ ਹਜ਼ਾਰ ਜਦੋਂ ਸਿੱਖ ਆਪਣੇ ਗੁਰੂ ਦੇ ਪਿਆਰ ਦੀ ਖਾਤਰ ਜੰਗ ਦੇ ਮੈਦਾਨ ਵਿੱਚ ਲੜ ਰਹੇ ਹਨ। ਦੂਜਾ ਇਹਦੇ ਮਨ ਵਿੱਚ ਉਦੋਂ ਅਸਰ ਹੋਇਆ, ਉਦੋਂ ਚੋਟ ਵੱਜੀ ਜਦੋਂ ਮੈਮੂ ਖਾਨ, ਜਿਹੜਾ ਔਰੰਗਜ਼ੇਬ ਦਾ ਹੀ ਭੇਜਿਆ ਹੋਇਆ ਮੁਸਲਮਾਨ ਸਰਦਾਰ ਸੀ, ਫੌਜਦਾਰ ਸੀ, ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਰੀਦ ਬਣ ਗਿਆ। ਇੱਧਰੋਂ ਇਹਦਾ ਹੀ ਭੈਣ ਦਾ ਜੋ ਪ੍ਰਾਹੁਣਾ ਹੈ ਪੀਰ ਬੁੱਧੂ ਸ਼ਾਹ, ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਰੀਦ, ਮੇਰੀ ਭੈਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੁਰੀਦ। ਇੱਧਰੋਂ ਹੋਣਾ ਮੁਸਲਮਾਨ ਸਰਦਾਰ ਮੈਮੂ ਖਾਨ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਲੋਂ ਮੇਰੇ ਨਾਲ ਲੜਨ ਵਾਸਤੇ ਆਇਆ ਜੰਗ ਦੇ ਮੈਦਾਨ ਦੇ ਵਿੱਚ। ਉਹ ਆਪਣੀ ਭੈਣ ਦੀਆਂ ਗੱਲਾਂ ਚੇਤੇ ਆ ਰਹੀਆਂ ਨੇ ਕਿ ਉਹਦਾ ਕਿਸੇ ਨਾਲ ਵੈਰ ਨਹੀਂ। ਦੱਸਿਆ ਸੀ ਪੀਰ ਬੁੱਧੂ ਸ਼ਾਹ ਨੇ, ਜਦੋਂ ਪਹਾੜੀ ਰਾਜਿਆਂ ਨਾਲ ਜੰਗ ਹੋਇਆ, ਗੁਰੂ ਪਾਤਸ਼ਾਹ ਨਾਲ ਕਿਸੇ ਦਾ ਵੈਰ ਨਹੀਂ ਰੱਖਦੇ ਗੁਰੂ ਗੋਬਿੰਦ ਸਿੰਘ ਮਹਾਰਾਜ। ਜਦੋਂ ਕਿਸੇ ਦਾ ਨਾਲ ਜੰਗ ਹੋਇਆ, ਨਾ ਤਾਂ ਉਹਦੇ ਘਰ ਬਾਰ ਨੂੰ ਜਿਹੜਾ ਹੈ ਕਬਜ਼ੇ ਵਿੱਚ ਕੀਤਾ ਗਿਆ, ਨਾ ਉਹਦੀ ਰਿਆਸਤ ਨੂੰ ਕਬਜ਼ੇ ਵਿੱਚ ਕੀਤਾ ਗਿਆ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਤਰ੍ਹਾਂ ਦਾ ਕਾਰਜ ਕਰਨਾ ਹੁੰਦਾ ਕਰ ਸਕਦੇ ਸਨ, ਪਰ ਨਹੀਂ, ਉਹਨਾਂ ਨੇ ਕਿਸੇ ਦੀ ਜ਼ਮੀਨ ਨਹੀਂ ਹੜੱਪੀ। ਜਦੋਂ ਕਿਸੇ ਦੇ ਨਾਲ ਜੰਗ ਹੋਇਆ ਤਾਂ ਉਹਨਾਂ ਨੇ ਉਹ ਜੰਗ ਤੋਂ ਬਾਅਦ ਉਹ ਜਿਹੜੀ ਜ਼ਮੀਨ ਹੈ ਜਿਸ ਦੀ ਸੀ ਉਸ ਦੀ ਰਹਿਣ ਦਿੱਤੀ, ਕਿਤੇ ਕਬਜ਼ਾ ਨਹੀਂ ਕੀਤਾ ਉਹਨਾਂ ਨੇ। ਇੱਦਾਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਹੀਂ ਹੈ ਸੁਭਾਅ। ਹੁਣ ਉਹ ਗੱਲਾਂ ਚੇਤੇ ਆ ਰਹੀਆਂ ਨੇ। ਇੱਧਰੋਂ ਹੁਣ ਸੈਦ ਬੇਗ ਇੱਕ ਹੋਰ ਮੁਸਲਮਾਨ ਸਰਦਾਰ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਰੀਦ ਬਣਿਆ ਹੈ, ਸੀਗਾ ਔਰੰਗਜ਼ੇਬ ਦਾ, ਪਰ ਗੁਰੂ ਪਾਤਸ਼ਾਹ ਦੇ ਬਚਨ ਦੀਦਾਰੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੀ ਹੋ ਗਿਆ। ਉਹ ਵੀ ਹੁਣ ਸੈਦ ਖਾਨ ਦੇ ਨਾਲ ਲੜਨ ਵਾਸਤੇ ਆ ਰਿਹਾ ਹੈ। ਮੈਮੂ ਖਾਨ ਤੇ ਸੈਦ ਬੇਗ ਦੋਵੇਂ, ਕਿਉਂਕਿ ਇੱਧਰੋਂ ਦਸ ਹਜ਼ਾਰ ਫੌਜ ਹੈ, ਉੱਧਰੋਂ ਕੁਝ ਗਿਣਤੀ ਦੇ ਸਿੱਖ ਜਿਨ੍ਹਾਂ ਦੇ ਵਿੱਚ ਦੋ ਮੁਸਲਮਾਨ ਅਹਿਲਕਾਰ ਸਰਦਾਰ ਇਹ ਨਾਲ ਲੜਨ ਵਾਸਤੇ ਆ ਰਹੇ। ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਲਈ ਦੋਨਾਂ ਨੇ। ਸੈਦ ਖਾਨ ਦੇ ਮਨ ਵਿੱਚ ਅਸਰ ਹੋਇਆ ਡੂੰਘਾ, ਆਖਣ ਲੱਗਾ ਇੱਕ ਮੁਸਲਮਾਨ ਹੋ ਕਰਕੇ ਇਹ ਹਿੰਦੂ ਪੀਰ ਜੋ ਗੁਰੂ ਗੋਬਿੰਦ ਸਿੰਘ ਹੈ, ਇਹਦੇ ਵੱਲੋਂ ਮੇਰੇ ਨਾਲ ਲੜਨ ਵਾਸਤੇ, ਔਰੰਗਜ਼ੇਬ ਦੇ ਨਾਲ ਲੜਨ ਵਾਸਤੇ ਆ ਰਹੇ ਨੇ। ਤਾਂ ਉਹ ਸਮਾਂ ਆਇਆ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਦਾਰ ਕੀਤੇ ਨੇ ਸੈਦ ਖਾਨ ਨੇ, ਪਾਤਸ਼ਾਹ ਦੇ ਚਰਨਾਂ ਦਾ ਭੋਰਾ ਬਣ ਗਿਆ। ਤਾਂ ਪਾਤਸ਼ਾਹ ਨੇ ਰਹਿਮਤ ਕੀਤੀ, ਨਾਮ ਦੀ ਦਾਤ ਬਖਸ਼ਿਸ਼ ਕੀਤੀ ਸੈਦ ਖਾਨ ਨੂੰ। ਕੱਲ੍ਹ ਤੋਂ ਸਾਧ ਸੰਗਤ ਅਸੀਂ ਇੱਥੋਂ ਹੀ ਵਿਚਾਰ ਜਿਹੜੀ ਅੱਗੇ ਪ੍ਰਾਰੰਭ ਕਰਾਂਗੇ, ਕਿਸ ਤਰ੍ਹਾਂ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਗਿਆ, ਕਿਉਂਕਿ ਅੱਗੇ ਜਿਤਨੇ ਦਿਨ ਹਨ ਛੇ ਸੱਤ ਪੋਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਸ ਤਰ੍ਹਾਂ ਅਨੰਦਪੁਰ ਸਾਹਿਬ ਨੂੰ ਛੱਡਿਆ, ਅੱਗੇ ਸਾਰੀ ਵਿਚਾਰ, ਫਿਰ ਕਿਸ ਤਰ੍ਹਾਂ ਸਰਸਾ, ਚਮਕੌਰ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਸਾਰੀ ਵਿਚਾਰ ਅਸੀਂ ਆਉਣ ਵਾਲੇ ਦਿਨਾਂ 'ਤੇ ਕਰਾਂਗੇ।